ਹੈਂ? ਕੱਪੜੇ ਬਦਲੇ ਹੋਏ ਆ, ਕਾਲੇ ਕੱਪੜੇ ਪਾਏ ਤੇ ਕੱਪੜੇ ਬਦਲੇ ਹੋਏ ਆ ਇਹਦੇ। ਤੂੰ ਕਿੱਥੇ ਆ? ਤੂੰ ਕਿੱਥੇ ਆ? ਤੂੰ ਕਿੱਥੇ ਆ? ਤੂੰ ਕਿੱਥੇ ਆ?
ਸਾਹਿਬ ਦੇ ਨੇੜੇ ਪੈਂਦੇ ਪਿੰਡ ਫਤਿਹਗੜ੍ਹ ਬਿਰਾਨ ਦੇ ਇੱਕ ਛੁੱਟੀ ਕੱਟਣ ਆਏ ਫੌਜੀ ਕੁਲਜੀਤ ਸਿੰਘ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ। ਦੱਸਿਆ ਉਸਦੇ ਮ੍ਰਿਤਕ ਦੇ ਪਿਤਾ ਅਰਜਨ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਸ਼ਾਮ ਵਿੱਚ ਲਗਭਗ ਕੱਲ੍ਹ 4 ਵਜੇ ਹੈਰੀ ਨਾਂ ਦਾ ਵਿਅਕਤੀ ਜੋ ਨਜ਼ਦੀਕੀ ਪਿੰਡ ਅਮਰਗੜ੍ਹ ਟੱਪਰੀਆਂ ਦਾ ਹੈ ਤੇ ਉਹ ਉਸ ਨੂੰ ਬੁਲਾ ਕੇ ਲੈ ਗਿਆ ਤੇ ਅੱਜ ਸਵੇਰੇ ਉਸ ਦੀ ਲਾਸ਼ ਪਿੰਡ ਖੋਖਰਾਂ ਦੀ ਟੈਂਕੀ ਕੋਲ ਮਿਲੀ। ਮ੍ਰਿਤਕ ਦੇ ਪਿਤਾ ਦਾ ਇਹ ਵੀ ਕਹਿਣਾ ਹੈ ਕਿ ਮੇਰੇ ਬੇਟੇ ਨੂੰ, ਜੋ ਕਿ ਹੈਰੀ ਕਥਿਤ ਤੌਰ ਤੇ ਚਿੱਟਾ ਨਸ਼ਾ ਕਰਨ ਦਾ ਆਦੀ ਹੈ, ਉਸਨੇ ਹੀ ਨਸ਼ਾ ਪਿਲਾਇਆ ਹੋ।
ਕੱਲ ਇਹਨਾਂ ਦੀ ਕਿਤੇ ਰਸਤੇ ਵਿੱਚ ਗੱਲਬਾਤ ਹੋਈ ਆ।
ਹੂੰ।
ਇਹ ਜਣਾ ਆਂਦਾ ਦਾ ਕਹਿੰਦਾ ਡੈਡੀ ਮੈਂ ਮੁੜ ਆਣਾ। ਮੈਂ ਕਿਹਾ ਠੀਕ ਆ।
ਨਹੀਂ, ਕੋਈ ਆਪਸੀ ਰੰਜਿਸ਼ਬਾਜੀ ਹੈ ਜਾਂ ਫਿਰ ਇਦਾਂ ਹੀ ਕੁਝ?
ਬਿਲਕੁਲ ਨਹੀਂ ਹੈਗਾ। ਉਹ ਮੁੰਡਾ ਪੀਂਦਾ ਚਿੱਟਾ, ਸਿੱਧਾ ਮੈਂ ਤਾਂ ਕਹਿੰਦਾ ਠੋਕ ਕੇ।
ਅੱਛਾ ਜੀ। ਹਾਂਜੀ।
ਹਾਂਜੀ, ਉਹਦੇ ਘਰਦਿਆਂ ਨੂੰ ਪਤਾ, ਉਹਦੇ ਰਿਸ਼ਤੇਦਾਰਾਂ ਨੂੰ ਪਤਾ ਆ।
ਤੁਹਾਨੂੰ ਕਦੋਂ ਪਤਾ ਲੱਗਿਆ ਤੁਹਾਡਾ ਇਹ ਬੇਟਾ ਜਦੋਂ ਇੱਥੇ ਪਹੁੰਚਿਆ ਹਾਲਾਤਾਂ ਦੇ ਵਿੱਚ?
ਇਹ ਮੈਂ ਸਵੇਰੇ ਆਇਆ ਕੋਈ 8 ਵਜੇ ਆਇਆ ਮੈਂ, 8:15 ਵਜੇ, ਤੇ ਆ ਕੇ ਮੈਂ ਇੱਥੇ ਫਿਰ ਛਾਣਬੀਣ ਲੱਗਿਆ।
ਹਾਂਜੀ।
ਰਾਤ ਮੈਂ 10:45 ਵਜੇ ਤੱਕ ਲੱਭ ਕੇ ਗਿਆ, ਨਹੀਂ ਮਿਲਿਆ।
ਜੀ।
ਉਹ 10:45 ਉਹਦੇ ਭਰਾ ਨੂੰ ਮੈਂ ਗੱਲ ਕਰੀ ਆ, ਉਹਦਾ ਭਰਾ ਕਹਿੰਦਾ ਅਸੀਂ ਆਪਣਾ ਮੁੰਡਾ ਲਿਆਏ।
ਅੱਛਾ ਜੀ।
ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਜਦ ਤੁਸੀਂ ਆਪਣਾ ਭਰਾ ਲਿਆਏ ਆ, ਉਹਦੇ ਬਾਪ ਨੂੰ ਵੀ ਕਿਹਾ ਤੁਸੀਂ ਆਪਣਾ ਮੁੰਡਾ ਤੁਸੀਂ ਮੈਨੂੰ ਦੱਸ ਦਿੰਦੇ, ਤੁਸੀਂ ਮੇਰਾ ਪਿੰਡ ਨਹੀਂ ਜਾਣਦੇ।
ਹੂੰ। ਹੂੰ।
ਕਹਿੰਦੇ ਸਾਨੂੰ ਕੋਈ ਮਤਲਬ ਨਹੀਂ ਕਿਸੇ ਦਾ ਹੈਗਾ।
ਤੁਹਾਡਾ ਪਿੰਡ ਕਿਹੜਾ ਜੀ?
ਫਤਿਹਗੜ੍ਹ ਬਰਾਨ।
ਤੇ ਤੁਹਾਡਾ ਬੇਟਾ ਕੀ ਕਰਦਾ ਸੀ ਜਿਹੜਾ ਇਹ ਵਿੱਚ?
ਆਰਮੀ ਚ ਆ, 2017 ਦਾ ਭਰਤੀ ਆ, ਵਾਈਫ ਦੀ ਪੁਲਿਸ ਮੁਲਾਜ਼ਮ ਆ।
ਅੱਛਾ ਜੀ। ਹੂੰ। ਜਿਹੜਾ ਮੁੰਡਾ ਤੁਹਾਡਾ ਮੁੰਡਾ ਵੀ ਨਸ਼ਾ ਪੱਤਾ ਕਰਦਾ ਜਾਂ ਫਿਰ ਵੈਸੇ ਹੀ ਲੋਕ? ਹਾਂਜੀ।
ਸਾਡਾ ਮੁੰਡਾ ਕਿਆ ਕਰੂੰਗਾ ਜੀ, ਸਾਡਾ ਮੁੰਡਾ ਤਾਂ ਆਰਮੀ ਚ ਆ ਜੀ। ਇਹ ਤਾਂ ਆਂਦਾ 4 ਮਹੀਨੇ ਛੁੱਟੀ 10 ਦਿਨ ਦੀ, 15 ਦੀ, ਹੁਣ ਵੀ 10 ਦਿਨ ਦੀ ਛੁੱਟੀ ਆ। ਤਾਂ
ਤੁਹਾਨੂੰ ਕੀ ਲੱਗਦਾ ਹੈ ਜੀ, ਜਿਹੜਾ ਤੁਹਾਡਾ ਬੱਚੇ ਨੂੰ ਇਦਾਂ ਹੋਇਆ, ਕੀ ਲੱਗਦਾ?
ਇਹ ਤਾਂ ਜੀ ਸਾਡੇ ਨਾਲ ਕੋਈ ਰੰਜਿਸ਼ ਕੱਢੀ ਕਿਸੇ ਨੇ।
ਕਿੰਨੀ ਉਮਰ ਹੈ ਜੀ ਤੁਹਾਡੇ ਬੇਟੇ ਦੀ ਜੀ?
ਬੇਟੇ ਸਾਰੀ 28 ਸਾਲ ਤੋਂ ਸਾਲਾਂ ਦਾ ਭਰਤੀ ਆ ਇਹ,
ਹੂੰ। ਹੁਣ ਕੀ ਮੰਗ ਤੁਹਾਡੀ, ਮੰਗ ਕੀ ਹੈ ਤੁਹਾਡੀ ਹੁਣ?
98 12 ਦਾ ਹੈ ਜੀ।
ਮੰਗ ਕੀ ਤੁਹਾਡੀ ਹੁਣ?
ਮੰਗ ਮੇਰੀ ਇਹ ਆ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਦੋ ਹੱਥ ਬੰਨ੍ਹ ਕੇ ਬੇਨਤੀ ਆ, ਜਿੰਨੇ ਚਿੱਟੇ ਵਾਲੇ ਆ, ਜਿਹੜਾ ਹੈਰੀ ਮੁੰਡਾ ਸਣੇ ਘਰ ਦੇ ਸਣੇ ਸਾਰੇ ਚੱਕੇ ਜਾਣ।
ਹੂੰ।
ਹੱਥ ਬੰਨ੍ਹ ਕੇ ਮੇਰੀ ਬੇਨਤੀ ਆ, ਆਰਮੀ ਦੇ ਜਵਾਨ ਜਿਹੜੇ ਹੁਣ ਦੇਸਾਂ ਪਰ ਬੈਠੇ ਹੋਏ, ਦੇਸਾਂ ਪਰ ਬਾਰਡਰਾਂ ਤੇ ਪਾਕਿਸਤਾਨ ਦੇ, ਕੋਈ ਮੁੰਡਾ ਮੇਰੀ ਮੁੰਡੇ ਦੀ ਤਰ੍ਹਾਂ ਨਾ ਜਾਵੇ ਪਿੰਡਾਂ 'ਚੋਂ। ਜਿਵੇਂ ਅੱਜ ਮੇਰਾ ਮੁੰਡਾ ਚੱਲਿਆ ਆ, ਸ਼ਹੀਦ ਹੋ ਕੇ ਆਂਦਾ, ਮੈਂ ਖੁਸ਼ੀ ਮਨਾਉਣੀ ਸੀ, ਪਰ ਅੱਜ ਮੇਰਾ ਮੁੰਡਾ ਨਸ਼ੇ ਦੌਰ ਤੇ ਸਾਡੇ ਪਿੰਡ ਵਾਲਿਆਂ ਨੇ ਕੱਢਿਆ ਅੱਜ।